ਓ ਬਈ, ਮੰਨਦਾ ਨਹੀਂ ਤਾਂ ਹੈ।
पंडित साहब जी।
ਮੰਨਦਾ ਨਹੀਂ ਤਾਂ।
करी।
ਚੱਲ ਠੀਕ ਹੈ।
ਚੱਲ ਕੋਈ ਨਹੀਂ ਅੰਕਲ ਜੀ।
ਸਾਰੇ ਵੀਰ ਭਰਾਵਾਂ ਨੂੰ ਰਾਧੇ ਰਾਧੇ, ਸਤਿ ਸ੍ਰੀ ਅਕਾਲ ਜੀ। ਦੋਸਤੋ, ਇਹ ਜਿਹੜਾ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਹ ਸਰਕਾਰੀ ਹਸਪਤਾਲ ghanaur ਦਾ ਦਰਵਾਜ਼ਾ ਹੈ, ਜਿਹੜਾ ਕਿ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ। ਇੱਕ ਚੋਰ ਜਿਹੜਾ ਹੈਗਾ ਇਸ ਦਰਵਾਜ਼ੇ ਨੂੰ ਚੋਰੀ ਕਰਕੇ ਲਿਜਾ ਰਿਹਾ ਹੈ ਸਰਕਾਰੀ ਹਸਪਤਾਲ ghanaur ਤੋਂ। ਉੱਥੋਂ ਦੀ ਚੁਕਾਠ ਸਮੇਤ ਇਹ ਦਰਵਾਜ਼ਾ ਪੱਟਿਆ ਜੀ ਚੋਰ ਨੇ ਤੇ ਇਧਰੋਂ ਦੀ ਇਹ ਲੈ ਕੇ ਜਾ ਰਿਹਾ ਸੀਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਕੰਧ ਹੈਗੀ ਹੈ, ਇਹ ਗੁਰਦੁਆਰਾ ਸਾਹਿਬ ਦੀ ਕੰਧ ਹੈ। ਅੱਗੇ ਹੈਗਾ ਸਰਕਾਰੀ ਹਸਪਤਾਲ ghanaur, ਤੁਸੀਂ ਸਾਹਮਣੇ ਦੇਖ ਰਹੇ ਹੋ। ghanaur ਦੇ ਵਿੱਚ ਚੋਰਾਂ ਨੇ ਬੜਾ ਹੀ ਆਤੰਕ ਮਚਾਇਆ ਹੋਇਆ ਜੀ। ਜੀ ਹੋਰ ਵੀ ਚਲੋ ਚੋਰੀਆਂ ਜਿਹੜੀਆਂ ਹੈਗੀਆਂ ਆਪਾਂ ਦੇਖੀਆਂ, ਪਰ ਜਿਹੜਾ ਇਹ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਇਹ ਲਾਈਵ ਜਿਹੜੀ ਹੈਗੀ ਆਪਣੇ ਕੋਲ ਵੀਡੀਓ ਹੈ ਜਿਹੜੀ ਕਿ ਸ਼ਰਮਾ ਜੀ ਨੇ ਬਣਾਈ ਹੈ। ਇਹ ਸ਼ਰਮਾ ਜੀ ਹੈਗੇ ਹੈ ਜਿਨ੍ਹਾਂ ਦਾ ਕਿ ਇੱਥੇ ਮੰਦਿਰ ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਸ਼ਰਮਾ ਜੀ ਨਾਲ। ਹਾਂਜੀ।
ਹਾਂਜੀ, ਇਹ ਜਿਹੜਾ ਚੋਰ ਹੈ ਜੀ, ਮੈਂ ਉਹਨੂੰ ਇੱਕ ਦੋ ਵਾਰੀ ਪਹਿਲਾਂ ਵੀ ਵਾਰਨਿੰਗ ਦੇ ਕੇ ਛੱਡਿਆ ਜੀ, ਕਿਉਂਕਿ ਉਹ ਚੋਰੀ ਕਰਨ ਦੇ ਇਰਾਦੇ ਨਾਲ ਇੱਧਰ ਜਾ ਰਿਹਾ ਸੀ।
ਕਿੱਧਰ ਜੀ?
ਅ, ਹਸਪਤਾਲ ਵਾਲਾ ਗੁਰਦੁਆਰਾ ਸਾਹਿਬ ਦੀ ਕੰਧ ਟੱਪ ਗਏ।
ਜੀ ਜੀ ਜੀ।
ਤੇ ਅਸੀਂ ਉਹਨੂੰ ਇੱਕ ਦੋ ਵਾਰੀ ਕਿਹਾ ਵੀ ਭਾਈ ਤੂੰ ਇਹ ਚੋਰੀ ਕਰਦਾ ਵੀ ਇਹ ਠੀਕ ਨਹੀਂ ਹੈ। ਚਲੋ ਸਾਡੇ ਕਿਹਾ ਤੋਂ ਲਾ ਲਓ ਵੀ ਉਹ ਚਲਿਆ ਗਿਆ।
ਜੀ।
ਲੇਕਿਨ ਬੁੱਧਵਾਰ ਬਾਈ ਜਨਵਰੀ ਨੂੰ ਜੀ, ਠੀਕ ਹੈ ਜੀ, ਸ਼ਾਮ ਦੇ ਕਰੀਬ ਪੰਜ ਵਜੇ ਇਧਰੋਂ ਕੰਧ ਤੋਂ ਉਹ ਦਰਵਾਜ਼ਾ ਲੈ ਕੇ ਜਾ ਰਿਹਾ ਸੀ, ਜਿਸ ਦੀ ਕਿ ਮੌਕੇ ਤੇ ਮੈਂ ਵੀਡੀਓ ਬਣਾਈ ਹੈ।
ਹਾਂਜੀ। ਹਾਂਜੀ।
ਤੇ ਸਾਨੂੰ ਇਹ ਪ੍ਰਸ਼ਾਸਨ ਤੋਂ ਉਮੀਦ ਹੈ ਵੀ ਪ੍ਰਸ਼ਾਸਨ ਇਨਸਾਫ ਕਰੇਗਾ ਜੀ ਇਸ ਚੋਰੀ ਬਾਰੇ। ਜਿਹੜਾ ਚੋਰ ਹੈ ਜੀ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਧੰਨਵਾਦ ਜੀ।
ਠੀਕ ਹੈ ਦੋਸਤੋ, ਜਿਹੜਾ ਸਬੂਤ ਹੈ ਵੀਡੀਓ ਦਾ ਤੁਹਾਡੇ ਸਾਹਮਣੇ ਪਿਆ ਜੀ। ਇਹ ਦਰਵਾਜ਼ਾ ਚੱਕ ਕੇ ਜਿਹੜਾ ਚੋਰ ਲਿਜਾ ਰਿਹਾ ਸੀ, ਉਹ ਤੁਹਾਡੇ ਸਾਹਮਣੇ ਪਿਆ ਹੈ। ਦੋਸਤੋ, ਆਪਾਂ ਇਸ ਮਾਮਲੇ ਤੇ ਜਿਹੜੇ ਹਸਪੀਟਲ ਦੇ ਐਸਐਮਓ ਮੈਡਮ ਹੈਗੇ ਨੇ ਕਿਰਨਜੀਤ ਕੌਰ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਦੀ ਕੰਪਲੇਂਟ ਜਿਹੜੀ ਹੈਗੀ ਹੈ ਥਾਣਾ ghanaur ਦੇ ਵਿੱਚ ਦਰਜ ਕਰਾਈ ਹੋਈ ਹੈ। ਆਪਣੀ ਫੋਨ ਤੇ ਗੱਲ ਹੋਈ ਹੈ ਹੁਣੇ ਹੀ। ਤੇ ਆ ਹੁਣ ਇਸ ਤੇ ਅੱਗੇ ਐਕਸ਼ਨ ਕੀ ਹੋਏਗਾ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਜ਼ਰੂਰ। ਜੇ ਅਗਰ ਪੁਲਿਸ ਐਕਸ਼ਨ ਕਰਦੀ ਹੈ ਇਸ ਵੀਡੀਓ ਦੇ ਅ, ਉੱਤੇ, ਚੋਰ ਦੇ ਉੱਤੇ ਐਕਸ਼ਨ ਕਰਦੇ ਆ, ਤਾਂ ਉਹ ਵੀ ਆਪਾਂ ਤੁਹਾਨੂੰ ਵੀਡੀਓ ਜ਼ਰੂਰ ਦਿਖਾਵਾਂਗੇ। ਫਿਲਹਾਲ ਜਿਹੜਾ ਇਹ ਸਬੂਤ ਹੈਗਾ ਤੁਹਾਡੇ ਜੀ, ਚੋਰ ਜਿਹੜਾ ਇਹ ਦਰਵਾਜ਼ਾ ਚੱਕ ਕੇ ਲਿਜਾ ਰਿਹਾ ਸੀ। ਦਰਵਾਜ਼ਾ ਤਾਂ ਇੱਕ ਮੌਕੇ ਤੇ ਆਪਾਂ ਦ- ਚਲੋ ਫੜ ਲਿਆ ਉਹਨੂੰ, ਹੋਰ ਪਤਾ ਨਹੀਂ ਸਰਕਾਰੀ ਹਸਪਤਾਲ ਦੇ ਵਿੱਚੋਂ ਚੋਰਾਂ ਨੇ ਕੀ ਕੀ ਇੱਥੇ ਚੋਰੀ ਕੀਤਾ ਹੋਣਾ। ਜਿਹੜੇ ਚੋਰ ਸਰਕਾਰੀ ਹਸਪਤਾਲ ghanaur ਦੀ ਪ੍ਰਾਪਰਟੀ ਦੇ ਵਿੱਚੋਂ ਚੋਰੀ ਕਰ ਸਕਦੇ ਹੈ, ਉਹ ਦੁਕਾਨਦਾਰਾਂ ਦੀ ਚੋਰੀ ਕਿਉਂ ਨਹੀਂ ਕਰ ਸਕਦੇ? ਦੋਸਤੋ, ਇਹ ਸੋਚਣ ਵਾਲੀ ਗੱਲ ਹੈ। ghanaur ਦੇ ਵਿੱਚ ਇੰਨੀਆਂ ਚੋਰੀਆਂ ਹੁੰਦੀਆਂ ਪਈਆਂ ਨੇ, ਜਿਹੜੇ ਦੁਕਾਨਦਾਰ ਨੇ, ਘ- ਘਰਾਂ ਦੇ ਲੋਕ ਨੇ, ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ। ਆ ਹੁਣੇ ਥੋੜੀ ਦਿਨ ਦਿਨ ਪਹਿਲਾਂ ਅੱਠ ਲੱਖ ਰੁਪਏ ਦੀ ਇੱਕ ਚੋਰੀ ਹੋਈ।